Patiala ਸ਼ਹਿਰੀ ਤੋਂ ਜ਼ਿਮਨੀ ਚੋਣਾਂ ਦੇ ਲਈ ਕਾਂਗਰਸ ਦੇ ਉਮੀਦਵਾਰ ਤੇ ਸਾਬਕਾ ਵਿਦੇਸ਼ ਰਾਜ ਮੰਤਰੀ ਪ੍ਰਨੀਤ ਕੌਰ ਭਾਵੇਂ ਹੀ Patiala ਤੋਂ ਹਾਰ ਚੁੱਕੇ ਨੇ, ਪਰ ਜੇ ਨਜ਼ਰ ਉਹਨਾਂ ਦੇ ਫੇਸਬੁੱਕ ਅਕਾਊਂਟ ਤੇ ਮਾਰੀ ਜਾਵੇ ਤਾਂ ਲੱਗਦਾ ਹੈ ਕਿ ਉਹਨਾਂ ਵਿੱਚ ਸਾਂਸਦ ਵਾਲੀ ਫੀਲਿੰਗ ਅਜੇ ਤੱਕ ਖਤਮ ਨਹੀਂ ਹੋਈ ਹੈ। ਤਸਵੀਰਾਂ ਨੇ ਮਹਾਰਾਣੀ ਪ੍ਰਨੀਤ ਕੌਰ ਦੇ ਫੇਸਬੁੱਕ ਅਕਾਊਂਟ ਦੀਆਂ, ਇਹਨਾਂ ਨੂੰ ਵੇਖ ਕੇ ਕੋਈ ਵੀ ਪ੍ਰਨੀਤ ਕੌਰ ਦੇ ਸਾਂਸਦ ਹੋਣ ਦਾ ਭੁਲੇਖਾ ਖਾ ਜਾਵੇਗਾ। ਹਾਲ ਹੀ ਵਿੱਚ ਹੋਈਆਂ ਲੋਕ ਸਭਾ ਚੋਣਾਂ ਵਿੱਚ ਪ੍ਰਨੀਤ ਕੌਰ ਨੂੰ Patiala ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਧਰਮਵੀਰ ਗਾਂਧੀ ਨੇ ਹਰਾਇਆ ਸੀ। ਬਾਵਜੂਦ ਇਸ ਦੇ ਪ੍ਰਨੀਤ ਕੌਰ ਨੇ ਫੇਸਬੁੱਕ ਅਕਾਊਂਟ ਤੇ ਆਪਣਾ ਨਾਮ ਸਾਂਸਦ ਦੇ ਤੌਰ ਤੇ ਹਟਾਇਆ ਨਹੀਂ ਹੈ, ਜਦਕਿ ਇਸੇ ਅਕਾਊਂਟ ਤੇ ਪ੍ਰਨੀਤ ਕੌਰ ਨੇ Patiala ਸ਼ਹਿਰੀ ਤੋਂ ਨਾਮਜ਼ਦਗੀ ਭਰਨ ਦੀਆਂ ਤਸਵੀਰਾਂ ਅਪਲੋਡ ਕੀਤੀਆਂ ਹੋਈਆਂ ਨੇ। ਸੋ ਤਸਵੀਰਾਂ ਅਪਲੋਡ ਕਰਨ ਵਿੱਚ ਜ਼ਰੂਰ ਅਪਡੇਟਡ ਨੇ, ਪਰ ਆਪਣੇ ਨਾਮ ਅੱਗੋਂ ਸਾਂਸਦ ਉਹਨਾਂ ਨੇ ਨਹੀਂ ਹਟਾਇਆ। ਇਸ ਤੋਂ ਇਲਾਵਾ ਉਹਨਾਂ ਕੱਲ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਆਪਣੇ ਵਿਆਹ ਦੀਆਂ ਤਸਵੀਰਾਂ ਵੀ ਫੇਸਬੁੱਕ ਤੇ ਪਾਈਆਂ ਹੋਈਆਂ ਨੇ। ਸਾਂਸਦ ਧਰਮਵੀਰ ਗਾਂਧੀ ਜੁੜੇ ਹੋਏ ਨੇ। ਧਰਮਵੀਰ ਜੀ, ਫੇਸਬੁੱਕ ਅਕਾਊਂਟ ਦੇ ਉੱਤੇ ਪ੍ਰਨੀਤ ਕੌਰ ਅਜੇ ਵੀ ਆਪਣੇ ਆਪ ਨੂੰ Patiala ਤੋਂ ਸਾਂਸਦ ਦੱਸ ਰਹੇ ਨੇ।
ਦੇਖੋ, ਇਹ ਨਾ ਕੁਝ ਵੱਡੇ ਬੰਦੇ ਹੁੰਦੇ ਨੇ ਜਿਨ੍ਹਾਂ ਦੇ ਦਿਮਾਗ ਚੋਂ ਚਾਹੇ ਪੁਰਾਣੇ ਰੁੱਤ ਜਲਵੇ ਖਤਮ ਵੀ ਹੋ ਜਾਣ, ਜਿਵੇਂ ਰਾਜਸ਼ਾਹੀ ਖਤਮ ਹੋ ਚੁੱਕੀ ਹੋਇਆ, ਅਜੇ ਤੱਕ ਵੀ ਉਹ ਮਹਾਰਾਣੀ ਪ੍ਰਨੀਤ ਕੌਰ ਜਾਂ ਮਹਾਰਾਜਾ ਅਮਰਿੰਦਰ ਸਿੰਘ ਕਹਾ ਕੇ ਪਸੰਦ ਉਹਨਾਂ ਨੂੰ ਚੰਗਾ ਲੱਗਦਾ ਹੈਗਾ।
ਜੀ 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 ਜੀ
ਇਸ ਤਰ੍ਹਾਂ ਭਾਵੇਂ ਉਹਨਾਂ ਦਾ ਕੋਲ MP ਦਾ ਅਹੁਦਾ ਨਹੀਂ ਰਿਹਾ ਹੈਗਾ, ਪਰ ਫਿਰ ਵੀ ਉਹ MP ਦਾ ਜਿਹੜਾ ਸ਼ਬਦ ਹੈਗਾ ਉਹ ਉਤਾਰਨ ਨੂੰ ਤਿਆਰ ਨਹੀਂ ਹੈਗੇ ਹੈ।
ਜੀ
ਇਹ ਗਲਤੀ ਵੀ ਹੋ ਸਕਦੀ ਹੈਗੀ ਹੈ ਜਿਹੜਾ ਬੰਦਾ ਫੇਸਬੁੱਕ ਮੈਨੇਜ ਕਰਦਾ ਹੈਗਾ, ਜਾਂ ਇਹ ਇੱਕ ਮਤਲਬ ਇੱਛਾ ਵੀ ਹੋ ਸਕਦੀ ਹੈ ਕਿ ਇਹ ਨਾ ਤਾਰਿਆ ਜਾਵੇ। ਵੈਸੇ ਮਹਾਰਾਣੀ ਕਾਫੀ ਸਮਝਦਾਰ ਨੇ, ਉਹ ਮੇਰਾ ਖਿਆਲ ਹੈ ਇਹਨੂੰ ਗਲਤੀ ਨੂੰ ਜਲਦੀ ਰੈਕਟੀਫਾਈ ਕਰ ਲੈਣਗੇ ਜੀ।
ਇਹਨੂੰ ਗੈਰ ਜ਼ਿੰਮੇਦਾਰਾਨਾ ਰਵੱਈਆ ਵੀ ਕਿਹਾ ਜਾ ਸਕਦਾ ਹੈ ਧਰਮਵੀਰ ਜੀ, ਕਿਉਂਕਿ ਕੋਈ ਵੀ ਭੁਲੇਖਾ ਖਾ ਸਕਦਾ। ਉਸ ਤੋਂ ਇਲਾਵਾ ਜ਼ਿਮਨੀ ਚੋਣਾਂ ਦੀਆਂ ਤਸਵੀਰਾਂ ਇੱਕ ਪਾਸੇ ਅਪਲੋਡ ਕਰ ਰਹੇ ਨੇ, ਉਧਰ ਸਾਂਸਦ ਆਪਣੇ ਨਾਮ ਤੋਂ ਨਹੀਂ ਹਟਾਇਆ ਗਿਆ।
ਹਾਂ, ਨਹੀਂ, ਉਹ ਤਾਂ ਹਟਾਉਣਾ ਚਾਹੀਦਾ ਜੀ, ਕਾਨੂੰਨੀ ਤੌਰ ਤੇ ਹਟਾਇਆ ਜਾਣਾ ਚਾਹੀਦਾ ਤੇ ਅਖਲਾਕੀ ਤੌਰ ਤੇ ਵੀ ਹਟਾਇਆ ਜਾਣਾ ਚਾਹੀਦਾ ਹੈਗਾ।